ਮੈਂ ਡਾਕਟਰ ਰੋਹਿਤ ਬਾਂਸਲ, ਠੀਕ ਹੈ। ਅਹ ਦਿੱਲੀ ਹਾਰਟ ਵਿੱਚ ਪਿਛਲੇ ਪੰਦਰਾਂ ਸਾਲਾਂ ਵਿੱਚ ਕਾਰਡੀਅਕ ਐਨਸਥੀਸੀਆ ਤੇ ਕ੍ਰਿਟੀਕਲ ਕੇਅਰ ਸਰਵਿਸਿਜ਼ ਦੇ ਰਿਹਾ ਹੈਗਾ। ਪੰਜਾਬ ਐਨਸਥੀਸੀਆ ਸੁਸਾਇਟੀ ਦਾ ਸੈਕਟਰੀ ਹੈਗਾ, plus Bathinda Society of Critical Care ਦਾ ਮੈਂ ਸੈਕਟਰੀ ਹੈਗਾ। ਉਸੇ ਦੋਨਾਂ ਸੁਸਾਇਟੀਆਂ ਨੂੰ ਮੰਦਰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਮੁਹਿੰਮ ਚਲਾਈ ਹੈਗੀ ਹੈ ਨੈਸ਼ਨਲ ਲੈਵਲ ਤੇ, ਜਿਸ ਵਿੱਚ ਸਾਡਾ ਇਹ ਹੈ ਕਿ ਅਸੀਂ ਜਿੰਨੇ ਵੀ ਆਪਣੇ ਲੋਕ ਹੈਗੇ ਆ, ਮੈਕਸਿਮਮ ਕੋਸ਼ਿਸ਼ ਕਰਨੀ ਹੈਗੀ ਹੈ ਕਿ ਉਹਨੂੰ ਜਾਗਰੂਕ ਕਰੀਏ ਵੀ C P R ਕੀ ਹੈ, ਬੇਸਿਕ ਲਾਈਫ ਸਪੋਰਟ ਕੀ ਹੈ, ਤਾਂ ਕਿ ਅਗਰ ਆਪ- ਆਪਣੇ ਆਲੇ ਦੁਆਲੇ ਵਿੱਚ ਕੋਈ ਵੀ ਬੰਦਾ ਬੇਹੋਸ਼ ਹੋ ਜਾਂਦਾ ਹੈ, ਅਨਕੌਂਸ਼ੀਅਸ ਹੋ ਜਾਂਦਾ ਹੈਗਾ ਜਾਂ ਉਹਦਾ ਹਾਰਟ ਰੁਕ ਜਾਂਦਾ ਹੈਗਾ, ਤਾਂ ਉਹਨੂੰ ਜਿਹੜੀ ਪਹਿਲੀ ਸਹਾਇਤਾ ਕੀ ਦੇਣੀ ਹੈਗੀ ਹੈ, ਉਸ ਬਾਰੇ ਆਪਾਂ ਜਾਣਕਾਰੀ ਦੇ ਸਕੀਏ। ਇਹੀ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ, ਠੀਕ ਹੈ। ਇਹਨੂੰ ਅਸੀਂ ਨਾਮ ਵੀ ਦਿੱਤਾ ਹੈਗਾ C P R school school programme. ਇਸ 'ਚ ਕੀ ਹੈਗਾ ਕਿ ਨੌਵੀਂ ਤੋਂ ਉੱਪਰ ਬੱਚਿਆਂ ਨੂੰ, ਸਭ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕਰ ਜਾਗਰੂਕ ਕਰਾਂਗੇ ਕਿ ਬੇਸਿਕ B L S ਕੀ ਦੇਣਾ ਹੈਗਾ, ਕਿਵੇਂ ਅਗਰ ਅਨਕੌਂਸ਼ੀਅਸ ਬੰਦਾ ਹੋ ਜੇ ਜਾਂ ਉਹਦੀ ਸਾਹ ਰੁਕ ਜੇ ਜਾਂ ਹਾਰਟ ਰੁਕ ਜੇ, ਤਾਂ ਉਹਦੀ ਕਿਵੇਂ ਮਦਦ ਕਰਨੀ ਆਪਾਂ। ਕੋਸ਼ਿਸ਼ ਹੈ ਕਿ ਮੈਕਸਿਮਮ ਮੈਕਸਿਮਮ ਬੱਚੇ ਕਵਰ ਕਰਨੇ ਹੈਗੇ ਆ ਜੋ ਨੌਵੀਂ ਤੋਂ ਉੱਪਰ ਹੈ। ਨੌਵੀਂ ਤੋਂ ਉੱਪਰ ਇਸ ਲਈ ਰੱਖਿਆ ਗਿਆ ਹੈਗਾ ਤਾਂ ਕਿ ਉਹ ਹੈਂਡਲ ਕਰ ਸਕਦੇ ਹੈਗੇ ਆ। ਅਗਰ ਕਿਸੇ ਕੋਈ ਬੰਦਾ ਹੈਵੀ ਹੈ, ਉਹਨੂੰ ਖਿੱਚਣਾ ਹੈਗਾ ਜਾਂ ਪੰਪ ਕਰਨਾ ਹੈਗਾ, ਤਾਂ ਉਹ ਕਰ ਸਕਦੇ ਹੈਗੇ ਆ। ਉਸ ਟਾਈਮ ਉਹਦੇ ਮਸਲ ਵਗੈਰਾ ਠੀਕ ਹੋ ਜਾਂਦੇ ਹੈਗੇ ਆ, ਠੀਕ ਹੈ। ਇਹਦੇ ਲਈ Indian Critical Care Society plus Indian Resuscitation Council, ਇਹ ਇੰਡੀਆ ਦੋ ਮੇਨ ਹੈਗੀਆਂ ਜਿਨ੍ਹਾਂ ਨੇ ਇਹ ਗਾਈਡਲਾਈਨਸ ਤਿਆਰ ਕੀਤੀਆਂ ਹੈਗੀਆਂ। ਆਬਜੈਕਟਿਵ ਕੀ ਹੈਗਾ? ਤਾਂ ਕਿ ਪੇਸ਼ੈਂਟ ਸਡਨਲੀ ਕੋਲੈਪਸ ਹੋ ਜੇ, ਉਹਦੀ ਮਦਦ ਹੋ ਮਦਦ ਹੋ ਸਕੇ। ਇਸ 'ਚ ਕੀ ਹੈਗਾ ਵੀ ਪਹਿਲਾਂ ਸਭ ਨੂੰ ਟ੍ਰੇਨ ਕਰਨਾ ਹੈਗਾ। ਟ੍ਰੇਨ ਕਿਸ ਚੀਜ਼ ਕਰਨਾ ਹੈਗਾ? ਵੀ ਆਇਡੈਂਟੀਫਾਈ ਕਰਨਾ ਕਿ ਕਾਰਡੀਅਕ ਅਰੈਸਟ ਕੀ ਹੈਗਾ, ਠੀਕ ਹੈ, ਹੈਲਪ ਕਿਵੇਂ ਕਰਨੀ ਹੈਗੀ ਹੈ ਤੇ ਉਹਨੂੰ ਜਿਹੜਾ C P R ਹੈਗਾ, ਉਹਦੀ ਬੇਸਿਕ ਸਕਿੱਲਸ ਨੂੰ ਟ੍ਰੇਨ ਵਿੱਚ ਟ੍ਰੇਨ ਕਰਨਾ ਹੈਗਾ। ਆਪਾਂ ਸਟਾਰਟ ਕਰਦੇ ਹੈਗੇ ਹਾਂ, ਠੀਕ ਹੈ। ਆਪਾਂ ਸਡਨਲੀ ਆਪਾਂ ਨੂੰ ਕੋਈ, ਤੁਸੀਂ ਸਾਰੇ ਪਿੰਡਾਂ ਵਿੱਚ ਕੰਮ ਕਰਦੇ ਹੈਗੇ ਹੋ ਜਾਂ ਜ- ਜਾਂ ਪੇਸ਼ੈਂਟ ਦੇ ਜ਼ਿਆਦਾ ਨੇੜੇ ਰਹਿੰਦੇ ਹੈਗੇ ਹੋ, ਤਾਂ ਤੁਹਾਨੂੰ ਬਾਈ ਚਾਂਸ ਕਦੇ ਵੀ ਕਾਲ ਆਉਂਦੀ ਹੈਗੀ ਹੈ ਜਾਂ ਬੁਲਾਇਆ ਜਾਂਦਾ ਹੈਗਾ ਕਿ ਡਾਕਟਰ ਸਾਹਿਬ, ਇੱਕ ਮਿੰਟ ਆਈਓ ਮਾੜਾ ਜਿਹਾ, ਵੀ ਬਾਬਾ ਜੀ ਬ- ਬੋਲ ਨਹੀਂ ਰਹੇ ਹੈਗੇ ਜਾਂ ਗੱਲਬਾਤ ਨਹੀਂ ਕਰ ਰਹੇ ਹੈਗੇ, ਅੱਧਾ ਘੰਟਾ ਹੋ ਗਿਆ ਆਈਂ ਪਏ ਹੈਗੇ ਆ, ਜਾਂ ਹੁਣੀ ਆਏ ਅਨਕੌਂਸ਼ੀਅਸ ਹੋ ਗਏ, ਗੱਲਾਂ ਕਰਦੇ ਕਰਦੇ ਅਨਕੌਂਸ਼ੀਅਸ ਹੋ ਗਏ ਹੈਗੇ ਆ, ਜਾਂ ਆਪਾਂ ਕਦੇ ਮਾਲ 'ਚ ਹੈਗੇ ਆ ਜਾਂ ਰੋਡ ਸਾਈਡ ਐਕਸੀਡੈਂਟ ਹੋ ਗਿਆ ਹੈਗਾ, ਆਪਾਂ ਜਾ ਰਹੇ ਹੈਗੇ, ਟੱਪ ਰਹੇ ਹੈਗੇ ਆ। ਮੋਸਟ ਤਾਂ ਆਪਾਂ ਇਹ- ਇਹੀ ਹੈ ਕਰਦੇ ਕਿ ਆਪਾਂ ਦੇਖ ਕੇ ਨਜ਼ਾਰਾ ਅੱਗੇ ਚਲੇ ਜਾਂਦੇ ਹੈਗੇ ਆ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਐਕਚੁਅਲ ਉੱਥੇ ਮਦਦ ਕਰਦੇ ਹੈਗੇ ਆ, ਪਰ ਆਪਾਂ ਨੂੰ ਕਰਨੀ ਚਾਹੀਦੀ ਹੈਗੀ ਹੈ ਬੀਇੰਗ ਡਾਕਟਰਸ ਜਾਂ ਪੈਰਾਮੈਡਿਕ, ਕਿ ਪਹਿਲਾਂ ਦੇਖਣਾ ਹੈਗਾ ਕਿ ਰਿਕੋਗਨਾਈਜ਼ ਹੋ ਜੇ ਕੀ ਹੈ ਵੀ ਹਾਂ, ਸੱਚੀ ਕਾਰਡੀਅਕ ਅਰੈਸਟ ਹੈਗਾ, ਠੀਕ ਹੈ। ਫਿਰ ਪਹਿਲਾਂ ਰਿਕੋਗਨਾਈਜ਼ ਕਰਨਾ ਹੈ ਤੇ ਐਮਰਜੈਂਸੀ ਸਿਸਟਮ ਐਕਟੀਵੇਟ ਕਰਨਾ ਹੈਗਾ। ਤੇ ਦੂਜਾ ਸਟੈਪ ਹੈਗਾ ਚੈਸਟ ਕੰਪਰੈਸ਼ਨ ਸਟਾਰਟ ਕਰਨੀ ਹੈਗੀ ਹੈ। ਚੈਸਟ ਕੰਪਰੈਸ਼ਨ ਕਿਵੇਂ ਦੇਣੀ ਹੈਗੀ ਹੈ, ਉਹ ਮੈਂ ਤੁਹਾਨੂੰ ਡੈਮੋ ਵੀ ਦਊਂਗਾ, ਆਪਾਂ ਵੀਡੀਓ ਵੀ ਦੇਖਾਂਗੇ ਵੀ ਕਿਵੇਂ ਦੇਣੀ, ਚੈਸਟ ਕੰਪਰੈਸ਼ਨ ਕਿਵੇਂ ਦੇਣੀ ਹੈ, ਕਿੰਨੇ ਦੇਣੀਆਂ ਹੈਗੀਆਂ। ਤੇ ਤੀਜਾ ਹੈਗਾ ਵੀ ਜਦੋਂ ਜਿੰਨੀ ਜਲਦੀ ਹੋ ਸਕੇ ਉਹਨੂੰ ਆਪਾਂ ਕਿਸੇ ਸੁਰੱਖਿਅਤ ਜਗ੍ਹਾ ਤੇ ਟ੍ਰਾਂਸਫਰ ਕਰ ਦਈਏ ਮਰੀਜ਼ ਨੂੰ।
ਇਸ 'ਚ ਇੱਕ ਫਲੋ ਚਾਰਟ ਬਣਾਇਆ ਗਿਆ ਹੈਗਾ। ਇਹ ਬਹੁਤ ਸੋਚ ਸਮਝ ਕੇ ਫਲੋ ਚਾਰਟ ਬਣਾਇਆ ਗਿਆ ਹੈਗਾ। ਇਸ 'ਚ ਦੋ ਪਾਸੇ ਹੈਗੇ ਆ। ਇੱਕ ਤਾਂ ਜੇ ਆਪਾਂ ਪਹਿਲਾਂ ਚੈੱਕ ਕਰਾਂਗੇ, ਠੀਕ ਹੈ, ਕਈ ਵਾਰ ਤਾਂ ਇਹ ਹੁੰਦਾ ਹੈ ਕਿ ਕਿਸੇ ਨੇ, ਆਪਾਂ ਪਿੰਡਾਂ ਵਿੱਚ ਆਪਣੇ ਹੁਣ ਤਾਂ ਸ- ਸਰਕਾਰ ਦੀ ਮੁਹਿੰਮ ਚੱਲ ਰਹੀ ਹੈਗੀ ਹੈ ਨਸ਼ਾ ਰੋਕਣ ਲਈ। ਕਿਸੇ ਟਾਈਮ ਤੇ ਨਸ਼ਾ ਬਹੁਤ ਹੁੰਦਾ ਸੀਗਾ, ਹੁਣ ਵੀ ਹੈਗਾ। ਕਿਸੇ ਦੀ ਕੋਈ ਓਵਰਡੋਜ਼ ਹੋ ਗਈ ਜਾਂ ਬਜ਼ੁਰਗ ਨੇ ਕੋਈ ਦਵਾਈ ਗਲਤ ਲੈ ਲਈ, ਠੀਕ ਹੈ, ਜਾਂ ਵੈਸੇ ਕੋਈ ਅਨਕੌਂਸ਼ੀਅਸ ਹੋ ਗਿਆ, ਠੀਕ ਹੈ, ਤਾਂ ਉਹ ਦੋ ਹੈ, ਆਪਾਂ ਬੁਲਾ ਕੇ ਦੇਖਾਂਗੇ ਪਹਿਲਾਂ। ਅਗਰ ਉਹ ਰਿਸਪੌਂਸ ਆਊਗਾ ਤਾਂ ਆਹ ਵਾਲਾ ਹਿੱਸਾ ਫੋਲੋ ਕਰਨਾ ਹੈਗਾ, ਅਗਰ ਨਹੀਂ ਰਿਸਪੌਂਸ ਆਊਗਾ ਤਾਂ ਆਹ ਵਾਲਾ ਹਿੱਸਾ ਫੋਲੋ ਕਰਨਾ ਹੈਗਾ। ਆਪਾਂ ਸਟੈਪ ਬਾਈ ਸਟੈਪ ਚੱਲਾਂਗੇ, ਦੋਨੇ ਹਿੱਸਿਆਂ ਨੂੰ ਕਿਵੇਂ ਕਰਨਾ ਹੈਗਾ। ਪਹਿਲਾਂ ਕੀ ਕਰਨਾ ਹੈਗਾ? ਪਹਿਲਾਂ ਕੋਈ ਵੀ ਅਗਰ ਅਨਕੌਂਸ਼ੀਅਸ ਮਰੀਜ਼ ਹੁੰਦਾ ਹੈਗਾ, ਆਪਾਂ ਇਹ ਇਹ ਜ਼ਰੂਰ ਸੇਫ ਕਰਨਾ ਹੈਗਾ ਕਿ ਆਪਾਂ ਵੀ ਸੇਫ ਹੋਈਏ ਤੇ ਜਿਹੜਾ ਜਿਹੜਾ ਡਿੱਗਿਆ ਹੋਇਆ ਹੈਗਾ ਮਰੀਜ਼ ਜਾਂ ਬੋਲ ਨਹੀਂ ਰਿਹਾ ਹੈਗਾ ਵੀ ਉਹ ਵੀ ਸੇਫ ਹੋਵੇ। ਇਸ ਲਈ ਸੀਨ ਸੇਫਟੀ ਸਭ ਤੋਂ ਵੱਧ ਜ਼ਰੂਰੀ ਹੈਗੀ ਹੈ, ਤਾਂ ਕਿ ਕਿਤੇ ਹੋ- ਅੱਗ ਲੱਗੀ ਹੋ ਸਕਦੀ ਹੈਗੀ ਹੈ, ਠੀਕ ਹੈ, ਕੋਈ ਨੰਗੀ ਤਾਰ ਹੋ ਸਕਦੀ ਹੈਗੀ ਹੈ, ਰੇਲਵੇ ਟਰੈਕ ਹੋ ਸਕਦਾ ਹੈਗਾ, ਠੀਕ ਹੈ, ਕੁਝ ਵੀ ਹੋ ਸਕਦਾ ਹੈਗਾ, ਪਾਣੀ ਹੋ ਸਕਦਾ ਹੈ, ਡਰਾਊਨਿੰਗ ਹੋ ਸਕਦੀ ਹੈਗੀ ਹੈ। ਕੋਈ ਮਰੀਜ਼, ਹੁਣ ਕੱਲ੍ਹ ਹੀ ਹਾਦਸਾ ਹੋ ਕੇ ਹਟਿਆ, ਇੱਕ ਵਹੀਕਲ ਪਾਣੀ ਡਿੱਗਿਆ ਸੀਗਾ। ਇਹ ਨਹੀਂ ਕਿ ਸਪੋਜ਼ ਆਪਾਂ ਉੱਥੇ ਹੋਈਏ, ਆਪਾਂ ਨੂੰ ਬੁਲਾਇਆ ਜਾਵੇ, ਇਹ ਨਹੀਂ ਕਿ ਪਾਣੀ ਵਿੱਚ ਹੀ ਆਪਾਂ ਸਭ ਕੁਝ ਸ਼ੁਰੂ ਕਰ ਦੇਣਾ। ਪਹਿਲਾਂ ਮਰੀਜ਼ ਨੂੰ ਬਾਹਰ ਸਾਈਡ ਤੇ ਕੱਢਣਾ ਹੈਗਾ, ਠੀਕ ਹੈ, ਫਿਰ ਆਪਾਂ ਸੀਪੀਆਰ ਸਟਾਰਟ ਕਰਨਾ ਹੈਗਾ। ਸਪੋਜ਼ ਕਿਤੇ ਅੱਗ ਲੱਗੀ ਹੋਈ ਹੈਗੀ ਹੈ, ਨਾਲ ਨੰਗੀ ਤਾਰ ਪਈ ਹੈਗੀ ਹੈ, ਇਹ ਨਹੀਂ ਕਿ ਆਪਾਂ ਉੱਥੇ ਹੀ ਆਪਾਂ ਸੀਪੀਆਰ ਸਟਾਰਟ ਕਰ ਦਈਏ। ਤਾਰ 'ਚ ਕਰੰਟ ਆ ਜੇ, ਪਾਣੀ 'ਚ ਕਰੰਟ ਆ ਜੇ, ਆਪਣੀ ਜਾਨ ਵੀ ਜਾ ਸਕਦੀ ਹੈਗੀ ਹੈ, ਠੀਕ ਹੈ। ਉਹ ਤਾਂ ਸ਼ਾਇਦ ਨਾ ਬਚੇ, ਆਪਾਂ ਆਪਦੀ ਵੀ ਗਵਾ ਲਾਂਗੇ। ਇਸ ਲਈ ਪ੍ਰਾਇਮਰੀ ਇੰਪੋਰਟੈਂਸ ਆਪਦੀ ਵੀ ਹੈਗੀ ਹੈ ਤੇ ਮਰੀਜ਼ ਦੀ ਵੀ ਹੈਗੀ ਹੈ। ਇਸ ਲਈ ਸਭ ਤੋਂ ਸੇਫ ਪਹਿਲਾਂ ਇਹ ਕਰਨਾ ਹੈ ਕਿ ਮਰੀਜ਼ ਨੂੰ ਸੇਫ ਜਗ੍ਹਾ ਤੇ ਲੈ ਕੇ ਜਾਣਾ ਹੈਗਾ ਖਿੱਚ ਕੇ, ਠੀਕ ਹੈ। ਸ਼ਿਫਟ ਟੂ ਸੇਫ ਪਲੇਸ, ਜੋ ਵੀ ਸੇਫ ਪਲੇਸ ਆਲੇ ਦੁਆਲੇ ਹੈਗੀ ਹੈ, ਠੀਕ ਹੈ, ਪਲੇਨ ਫਲੈਟ ਸਰਫੇਸ, ਕੋਸ਼ਿਸ਼ ਕਰਕੇ ਫਲੈਟ ਸਰਫੇਸ। ਇਸ ਵਾਰ ਆਪਾਂ ਪਿੰਡਾਂ 'ਚ ਆਪਾਂ ਨੂੰ ਕੋਈ ਕਾਲ ਆਉਂਦੀ ਹੈਗੀ ਹੈ ਜਾਂ ਘਰੇ ਆਪਾਂ ਬੁਲਾਉਂਦੇ ਹੈਗੇ ਆ, ਤਾਂ ਆਪਾਂ ਦੇਖਦੇ ਵੀ ਅਨਕੌਂਸ਼ੀਅਸ ਹੈਗਾ, ਠੀਕ ਹੈ, ਤਾਂ ਉਹਨੂੰ ਬੈੱਡ ਤੋਂ ਲਾ ਕੇ ਨੀਚੇ ਵਿਛਾ ਲਓ ਬਿਠਾ ਲਓ, ਤਾਂ ਕਿ ਜੇ ਅਗਰ ਸੀਪੀਆਰ ਕਰਨਾ ਪਏ, ਠੀਕ ਹੈ, ਤਾਂ ਸਹੀ ਸੀਪੀਆਰ ਹੋ ਜਾਏ ਉਹਦਾ। ਬੈੱਡ ਤੇ ਜਾਂ ਸੀਪੀਆਰ ਨਹੀਂ ਹੋਣਾ ਹੈਗਾ, ਠੀਕ ਹੈ। ਪਹਿਲਾ ਆਪਣਾ ਸਟੈਪ ਸੀਗਾ ਰਿਸਪੌਂਸ ਚੈੱਕ ਕਰਨਾ ਹੈਗਾ। ਰਿਸਪੌਂਸ ਚੈੱਕ ਕਰਨ ਲਈ ਕੀ ਕਰਨਾ ਹੈਗਾ? ਆਪਾਂ ਉਹਦੇ ਮੋਢੇ ਤੇ ਉਹਨੂੰ ਬੁਲਾ ਕੇ ਦੇਖਾਂਗੇ ਕਿ ਬਾਬਾ ਜੀ ਕਿਵੇਂ ਹੋ, ਠੀਕ ਹੋ? ਠੀਕ ਹੈ, ਵੀ ਬਾਬਾ ਜੀ ਕਿਵੇਂ ਹੋ, ਠੀਕ ਹੋ, ਅੱਖਾਂ ਖੋਲੋ, ਠੀਕ ਹੈ। ਉਹਨੂੰ ਬੁਲਾ ਕੇ ਦੇਖਣਾ ਹੈ ਇੱਕ ਦੋ ਇੱਕ ਦੋ ਵਾਰੀ, ਠੀਕ ਹੈ। ਹੋ ਸਕਦਾ ਹੈ ਕਿ ਬੁਲਾਉਣ ਨਾਲ ਹੀ ਉਹਦੇ ਹੱਥ ਪੈਰਾਂ ਦੀ ਮੂਵਮੈਂਟ ਸ਼ੁਰੂ ਹੋ ਜੇ ਜਾਂ ਮਾੜਾ ਮੋਟਾ ਉਹਦੇ ਮੂੰਹ ਚੋਂ ਕੋਈ ਆਵਾਜ਼ ਆ ਜੇ, ਠੀਕ ਹੈ। ਇਹਦਾ ਮਤਲਬ ਹੈ ਕਿ ਉਹਦਾ ਹਾਰਟ ਠੀਕ ਹੈਗਾ, ਠੀਕ ਹੈ। ਤੁਸੀਂ ਉਹਦਾ ਪਲਸ ਵੀ ਚੈੱਕ ਕਰ ਸਕਦੇ ਹੋ। ਜਿਹੜੀ ਪਲਸ ਚੈੱਕ ਕਰਨੀ ਹੈਗੀ ਹੈ, ਉਹ ਕਰੋਟਿਡ ਪਲਸ ਚੈੱਕ ਕਰਨੀ ਹੈਗੀ ਹੈ, ਠੀਕ ਹੈ। ਤੇ ਅਗਰ ਉਹ ਠੀਕ ਠਾਕ ਬੋਲਦੇ ਹੈਗੇ ਜਾਂ ਖਾਂਸੀ ਕਰਦੇ ਹੈਗੇ ਜਾਂ ਕੋਈ ਮੂੰਹ ਚੋਂ ਕੋਈ ਆਵਾਜ਼ ਕੱਢਦੇ ਆ, ਮਤਲਬ ਉਹਦਾ ਹਾਰਟ ਚੱਲ ਰਿਹਾ ਹੈਗਾ। ਫਿਰ ਉਹਨੂੰ ਆਪਾਂ ਕੀ ਕਰਨਾ ਹੈਗਾ? ਫਿਰ ਮਤਲਬ ਉਹ ਰਿਸਪੌਂਸਿਵ ਹੈਗਾ, ਠੀਕ ਹੈ। ਰਿਸਪੌਂਸਿਵ ਵਾਲੇ ਪਾਸੇ ਕੀ ਹੈਗਾ ਕਿ ਆਪਾਂ ਉਹਨੂੰ ਥੋੜ੍ਹੀ ਦੇਰ ਆਬਜ਼ਰਵ ਕਰਾਂਗੇ, ਠੀਕ ਹੈ। ਜਾਂ ਹੋ ਸਕਦਾ ਜੇ ਕੋਈ ਆਪਣੇ ਕੋਲ ਮੈਡੀਕ ਮੈਡੀਕਲ ਫੈਸਿਲਿਟੀ ਜਿੱਥੇ ਵੀ ਹੈਗੀ ਹੈ ਨੇੜੇ, ਕੋਈ ਆਪਣੀ ਸੀਐਸਸੀ ਹੈ, ਪੀਐਚਸੀ ਹੈ ਜਾਂ ਆਪਣਾ ਕਲੀਨਿਕ ਹੈਗਾ ਜਿੱਥੇ ਮੋਨੀਟਰ ਮੋਨੀਟਰ ਲੱਗਿਆ ਹੋਇਆ ਹੈਗਾ, ਆਪਾਂ ਉੱਥੇ ਉਹਨੂੰ ਸ਼ਿਫਟ ਕਰ ਦਈਏ।
ਠੀਕ ਹੈ। ਅਗਰ ਸਪੋਜ਼ਡਲੀ ਆਪਾਂ ਦੇਖਿਆ ਕਿ ਆਪਣੇ ਬੁਲਾਉਣ ਤੋਂ ਨਹੀਂ ਬੋਲ ਰਹੇ ਹੋ, ਠੀਕ ਹੈ, ਆਪਾਂ ਕੋਸ਼ਿਸ਼ ਕੀਤੀ ਹੈ ਪਰ ਨਹੀਂ ਬੋਲ ਰਹੇ, ਮਤਲਬ ਕਿ ਉਹ ਅਨਰਿਸਪੌਂਸਿਵ ਹੈਗੇ ਹੈ, ਠੀਕ ਹੈ। ਆਪਾਂ ਕੀ ਕਰਨਾ ਹੈਗਾ? ਸਭ ਤੋਂ ਪਹਿਲਾਂ ਕਾਲ ਫॉर ਹੈਲਪ ਕਰਨੀ ਹੈਗੀ ਹੈ, ਤਾਂ ਕਿ ਦੋ ਐਟਲੀਸਟ ਜੇ ਤੁਸੀਂ ਇੱਕ ਬੰਦ ਤੁਸੀਂ ਇੱਕ ਬੰਦੇ ਹੈਗੇ ਹੋ, ਤੁਸੀਂ ਕਾਲ ਫॉर ਹੈਲਪ ਕਰੋਗੇ, ਕਾਲ ਇੱਕ ਸੌ ਅੱਠ ਵੀ ਬੁਲਾ ਸਕਦੇ ਹੈਗੇ ਹੋ, ਆਪਦੇ ਕਲੀਨਿਕ ਦਾ ਕੋਈ ਬੰਦਾ ਨਾਲ ਦਾ ਬੁਲਾ ਸਕਦੇ ਹੈਗੇ ਹੋ ਜਿਹਨੂੰ C P R ਆਉਂਦਾ ਹੈਗਾ, ਠੀਕ ਹੈ, ਤਾਂ ਕਿ ਮਦਦ ਹੋ ਸਕੇ। ਤੇ ਇਹ ਕੋਸ਼ਿਸ਼ ਕਰੋ ਕਿ ਇੱਕ ਸੌ ਅੱਠ ਬੁਲਾਓ, ਠੀਕ ਹੈ। ਇੱਕ ਸੌ ਅੱਠ ਜਦੋਂ ਬੁਲਾਓਗੇ, ਠੀਕ ਹੈ, ਤਾਂ ਉਸ 'ਚ ਕੀ ਕਰਨਾ ਹੈਗਾ? ਉਸ 'ਚ ਆਪਾਂ ਦੇਖ ਦੱਸ- ਦੱਸਾਂਗੇ ਵੀ ਤੁਸੀਂ ਕੌਣ ਹੈਗੇ ਹੋ, ਤੁਸੀਂ ਕਿੱਥੇ ਹੈਗੇ ਹੋ, ਕਿਸ ਟਾਈਮ, ਕਿੰਨੇ ਵਿਕਟਮ ਹੈਗੇ ਆ। ਸਪੋਜ਼ ਇੱਕ ਬੰਦਾ ਬੇਹੋਸ਼ ਪਿਆ, ਦੋ ਬੰਦੇ ਬੇਹੋਸ਼ ਪਏ, ਤਿੰਨ ਬੰਦੇ ਬੇਹੋਸ਼ ਪਏ ਆ, ਉਸ ਹਿਸਾਬ ਨਾਲ ਹੀ ਉਹ ਇਕਵਿਪਮੈਂਟ ਭੇਜਣਗੇ, ਬੰਦੇ ਭੇਜਣਗੇ, ਠੀਕ ਹੈ। ਕਿਹੇ ਜੀ ਏਜ ਹੈ, ਕਿਹੇ ਜਿਹਾ ਉਹਨਾਂ ਦਾ ਹੈ, ਮੇਲ ਹੈ, ਫੀਮੇਲ ਹੈ, ਠੀਕ ਹੈ, ਕੰਡੀਸ਼ਨ ਕਿਹੋ ਜਿਹੀ ਹੈ, ਉਹਨੇ ਬੰਦੇ ਭੇਜਣੇ ਹੈਗੇ ਆ। ਤੇ ਫੋਨ ਰੱਖਣ ਤੋਂ ਪਹਿਲਾਂ ਕਨਫਰਮ ਕਰਨਾ ਹੈਗਾ ਕਿ ਉਹ ਦੂਜੇ ਬੰਦੇ ਨੂੰ ਸਾਹਮਣੇ ਗੱਲ ਸਮਝ ਆ ਗਈ ਹੈਗੀ ਹੈ। ਕਈ ਵਾਰੀ ਆਪਾਂ ਗੱਲ ਕਰੀ ਜਾਂਦੇ ਹਾਂ, ਆਪਾਂ ਬੋਲਤਾ ਵੀ ਹਾਂਜੀ, ਮੈਂ ਮੈਂ ਦਿੱਲੀ ਹਾਟ 'ਚੋਂ ਬੋਲਦਾ ਹਾਂ ਜੀ, ਜਾਂ ਮੈਂ ਇਸ ਪਿੰਡ 'ਚੋਂ ਬੋਲਦਾ ਹੈਗਾ, ਠੀਕ ਹੈ, ਤੇ ਦੋ ਬੰਦੇ ਅਨਕੌਂਸ਼ੀਅਸ ਹੋਏ ਪਏ ਹੈਗੇ ਆ, ਕਾਰ ਦਾ ਐਕਸੀਡੈਂਟ ਹੋਇਆ ਹੈਗਾ, ਠੀਕ ਹੈ, ਪੱਟੀ ਰੋਡ ਦੇ ਮੋੜ ਤੇ, ਠੀਕ ਹੈ। ਤੇ ਉਹ ਬੰਦੇ ਨੂੰ ਅੱਗੇ ਸੁਣਿਆ, ਹਾਂ ਹਾਂ, ਉਹਨੂੰ ਫੋਨ ਰੱਖਤਾ। ਉਹਨੂੰ ਉਹਨੂੰ ਦੁਬਾਰਾ ਪੁੱਛਣਾ ਹੈਗਾ ਵੀ ਬਈ ਮੈਂ ਕੀ ਬੋਲਿਆ, ਤੁਸੀਂ ਰਿਪੀਟ ਕਰੋ, ਠੀਕ ਹੈ, ਤਾਂ ਕਿ ਉਹ ਭੇਜ ਸਕੇ। ਕਈ ਵਾਰੀ ਉਹ ਕੋਈ ਹੁੰਦਾ ਹੈਗਾ, ਹੈਲਪਰ ਹੁੰਦਾ ਹੈਗਾ, ਜਾਂ ਉਹ ਕਹਿ ਦਿੰਦਾ ਜੀ ਕੋਈ ਗੱਲ ਨਹੀਂ ਜੀ, ਠੀਕ ਹੈ, ਬਸ ਉਹ ਫੋਨ ਰੱਖ ਦਿੰਦਾ, ਅੱਗੇ ਮੈਸੇਜ ਕਨਵੇ ਨਹੀਂ ਕਰਦਾ ਹੈਗਾ, ਠੀਕ ਹੈ। ਹੈਗਾ ਇੱਕ ਵਾਰੀ ਜਦੋਂ ਤੁਸੀਂ ਕਾਲ ਫॉर ਹੈਲਪ ਕਰ ਲਿਆ, ਮ- ਮਦਦ ਬੁਲਾ ਲਈ ਹੈਗੀ ਹੈ, ਤੁਸੀਂ ਚੈਸਟ ਕੰਪਰੈਸ਼ਨ ਸਟਾਰਟ ਕਰਨੀ ਹੈਗੀ ਹੈ। ਚੈਸਟ ਕੰਪਰੈਸ਼ਨ ਕਿੰਨੇ ਕਰਨੀ ਹੈਗੀ ਹੈ? ਐਟਲੀਸਟ ਇੱਕ ਮਿੰਟ ਵਿੱਚ ਸੌ ਕਰਨੀਆਂ ਹੈਗੀਆਂ ਤੇ ਦੋ ਮਿੰਟ ਮਿਨੀਮਮ ਕਰਨੀ ਹੈਗੀ ਹੈ, ਤੇ ਦੋ ਮਿੰਟ ਤੋਂ ਬਾਅਦ ਆਪਾਂ ਦੁਬਾਰਾ ਰਿਸਪੌਂਸ ਚੈੱਕ ਕਰਾਂਗੇ। ਕਰਨ ਦਾ ਤੀ- ਕੀ ਤਰੀਕਾ ਹੈਗਾ ਕਿ ਆਪਣੇ ਹੱਥਾਂ ਦੀਆਂ ਉਂਗਲਾਂ ਇੰਟਰਲੌਕ ਕਰਕੇ ਮਰੀਜ਼ ਦੇ ਬਿਲਕੁਲ ਉੱਪਰ ਆ ਜਾਣਾ ਹੈਗਾ। ਮਰੀਜ਼ ਦੇ ਲੈਫਟ ਸਾਈਡ ਤੇ ਰਾਈਟ ਸਾਈਡ, ਕਿਸੇ ਮਰਜ਼ੀ ਪਾਸੇ ਸੀਪੀਆਰ ਕਰ ਸਕਦੇ ਹਾਂ ਆਪਾਂ, ਠੀਕ ਹੈ। ਬਿਲਕੁਲ ਆ ਉੱਪਰ ਆ ਜਾਣਾ ਹੈਗਾ, ਠੀਕ ਹੈ। ਹੱਥਾਂ ਦੀਆਂ ਉਂਗਲੀਆਂ ਇੰਟਰਲੌਕ ਕਰ ਲੈਣੀਆਂ ਹੈਗੀਆਂ, ਠੀਕ ਹੈ। ਐਲਬੋ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈਗੀਆਂ। ਅਗਲੀਆਂ ਸਲਾਈਡ ਵਿੱਚ ਇਹੀ ਆਊਗਾ। ਇੱਕ ਵਾਰ ਮੈਂ ਤੁਹਾਨੂੰ ਦੱਸਦਾ ਤਰੀਕਾ ਦਰ ਕੀ ਹੈ, ਠੀਕ ਹੈ। ਇੰਟਰਲੌਕ ਕਰਕੇ ਐਲਬੋ ਬਿਲਕੁਲ ਸਿੱਧੀ ਆ ਆ ਜੀ, ਬਿਲਕੁਲ ਸਿੱਧੀ, ਠੀਕ ਹੈ। ਜਦੋਂ ਮੂਵਮੈਂਟ ਹੋਊਗੀ ਸਾਰੀ, ਚੈ- ਜਦੋਂ ਆਪਾਂ ਚੈਸਟ ਕੰਪਰੈਸ਼ਨ ਕਰਾਂਗੇ, ਉਹ ਮੂਵਮੈਂਟ ਇਸ ਜੁਆਇੰਟ ਦੀ ਹੋਊਗੀ ਆਪਣੇ, ਠੀਕ ਹੈ, ਨਾ ਇਸ ਜੁਆਇੰਟ ਤੇ ਹੋਊਗੀ, ਨਾ ਇਸ ਜੁਆਇੰਟ ਤੇ, ਨਾ ਇਸ ਜੁਆਇੰਟ ਤੇ। ਕੀ ਹੈਗਾ ਇਹ? ਇੰਟਰਲੌਕ ਕਰਕੇ ਉੱਪਰ ਆ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਤੀਹ ਤੀਹ ਦੇ ਪੰਜ ਸਾਈਕਲ ਵੀ ਕਰ ਸਕਦੇ ਹੋ ਦੋ ਮਿੰਟਾਂ ਵਿੱਚ, ਜਾਂ ਲਗਾਤਾਰ ਸੌ ਇੱਕ ਮਿੰਟ 'ਚ ਵੀ ਕਰ ਸਕਦੇ ਹੈਗੇ ਹੋ, ਠੀਕ ਹੈ। ਤੀਹ ਤੱਕ ਇੰਨਾ ਸੌਖਾ ਹੁੰਦਾ ਹੈਗਾ, ਇਸ ਲਈ ਇੱਕ ਸਿਸਟਮ ਬਣਾਇਆ ਕਿ ਤੀਹ ਕੰਪਰੈਸ਼ਨ ਕਰਨੀ ਹੈਗੀ ਹੈ, ਫਿਰ ਤੀਹ ਕੰਪਰੈਸ਼ਨ, ਫਿਰ ਤੀਹ ਕੰਪਰੈਸ਼ਨ, ਫਿਰ ਤੀਹ, ਪੰਜ ਸੈਟ ਐਂ ਲਗਾ ਕੇ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਦੁਬਾਰਾ ਦੇਖਣਾ ਹੈਗਾ ਕਿ ਮਰੀਜ਼ ਨੂੰ ਹੋਸ਼ ਆਇਆ ਨਹੀਂ ਆਇਆ। ਚੈਸਟ ਕੰਪਰੈਸ਼ਨ ਦੇਣੀ ਕਿੱਥੇ ਹੈਗੀ ਹੈ? ਇੱਕ ਸਿੰਪਲ ਤਰੀਕਾ ਹੈਗਾ ਜਿਹੜਾ ਆਪਣਾ ਆਹ ਵਾਲੀ ਹੈਗੀ ਹੈ, ਆਪਾਂ ਜਦੋਂ ਢਿੱਡ ਤੋਂ ਉੱਪਰ ਜਾਂਦੇ ਹੈਗੇ ਆ, ਜਿੱਥੇ ਆਪਣੀ ਪਹਿਲੀ ਹੱਡੀ ਫੀਲ ਹੁੰਦੀ ਹੈਗੀ ਹੈ, ਠੀਕ ਹੈ, ਉੱਥੋਂ ਦੋ ਉਂਗਲਾਂ ਛੱਡ ਕੇ, ਠੀਕ ਹੈ, ਦੋ ਉਂਗਲਾਂ ਛੱਡ ਕੇ ਜਿੱਥੇ ਆ ਗਿਆ, ਉੱਥੇ ਆਪਣਾ ਹੱਥ ਰੱਖਣਾ ਹੈਗਾ, ਠੀਕ ਹੈ। ਜਾਂ ਇੱਕ ਸਿੰਪਲ ਤਰੀਕਾ ਹੈਗਾ ਕਿ ਜਿਹੜੀ ਆਪਣੀ ਨਿੱਪਲ ਲਾਈਨ ਹੁੰਦੀ ਹੈਗੀ ਹੈ, ਉਹਦੇ ਵਿਚਾਲੇ, ਬਿਲਕੁਲ ਵਿਚਾਲੇ ਹੱਥ ਰੱਖਣਾ ਹੈਗਾ।
ਨਾ ਲੈਫਟ ਸਾਈਡ ਤੇ ਨਾ ਰਾਈਟ ਸਾਈਡ ਤੇ, ਕਿਉਂਕਿ ਮੋਸਟਲੀ ਆਪਾਂ ਨੂੰ ਹਿੰਦੀ ਫਿਲਮ ਦਿਖਾਇਆ ਜਾਂਦਾ ਕਿ ਲੈਫਟ ਦਿਲ ਲੈਫਟ ਸਾਈਡ ਤੇ ਹੈਗਾ। ਦਿਲ ਲੈਫਟ ਸਾਈਡ ਤੇ ਨਹੀਂ ਹੈਗਾ। ਐਕਚੁਅਲ ਮਰੀਜ਼ ਦਾ ਦਿਲ ਵਿਚਾਲੇ ਹੀ ਹੁੰਦਾ ਹੈਗਾ, ਠੀਕ ਹੈ। ਇਹਦਾ ਇਹਦਾ ਪਰਪਸ ਕੀ ਹੈਗਾ ਕਿ ਆਪਾਂ ਜਦੋਂ ਆਹ ਵਾਲੀ ਹੱਡੀ ਨੂੰ ਪ੍ਰੈਸ ਕਰਾਂਗੇ, ਹਾਰਟ ਵਿਚਾਲੇ ਹੈਗਾ, ਆਹ ਹੱਡੀ ਤੇ ਬੈਕ ਦੀ ਬੋਨ ਵਿੱਚ ਹਾਰਟ ਪ੍ਰੈਸ ਹੋਊਗਾ, ਠੀਕ ਹੈ। ਪ੍ਰੈਸ ਹੋਊਗਾ ਤਾਂ ਖੂਨ ਅੱਗੇ ਜਾਊਗਾ, ਜਿਹੜਾ ਗੰਦਾ ਖੂਨ ਹੈ ਉਹ ਵਾਪਸ ਵਾਪਸ ਹਾਰਟ 'ਚ ਆਊਗਾ ਜਦੋਂ ਆਪਾਂ ਉੱਪਰ ਨੂੰ ਉਹ- ਜੋ ਛਾਤੀ ਉੱਪਰ ਨੂੰ ਆਊਗੀ। ਇਸੇ ਇਹੀ ਪਰਪਸ ਹੈ ਕਿ ਉਹ ਹਾਰਟ ਨੂੰ ਦੋਨੋਂ ਦੋਨੋਂ ਵਿਚਾਲੇ ਦਵਾ- ਦਬਾਉਣਾ ਹੈਗਾ। ਇਹ ਇਹ ਦੱਸਿਆ ਗਿਆ ਕਿਵੇਂ ਲੌਕ ਕਰਨੀ ਹੈਗੀ ਹੈ। ਅਹ ਉਂਗਲਾਂ ਉਂਗਲਾਂ ਪਾ ਕੇ ਐਂ ਲੌਕ ਕਰਨਾ ਹੈਗਾ, ਐਲਬੋ ਸਿੱਧੀਆਂ ਹੈਗੀਆਂ ਤੇ ਆ ਆ ਜਿਹੜੀ ਹੀਲ ਹੈਗੀ ਹੈ ਹੱਥ ਦੀ, ਉਹਨਾਂ ਆਪਾਂ ਦਬਾਉਣਾ ਹੈਗਾ। ਇਹ ਸਲਾਈਡ ਦੱਸਿਆ ਵੀ ਰਿਕੋਗਨਾਈਜ਼ ਕਿਵੇਂ ਕਰਨੀ ਹੈਗੀ ਹੈ। ਇਹਦਾ ਜਦੋਂ ਆਪਾਂ ਪੇਟ ਤੋਂ ਉੱਪਰ ਆ ਗਏ, ਜਿਹੜਾ ਆਹ ਵਾਲਾ ਐਂਗਲ ਹੈਗਾ, ਇਸ ਤੋਂ ਦੋ ਉਂਗਲਾਂ ਉੱਪਰ ਰੱਖ ਕੇ, ਠੀਕ ਹੈ, ਇੱਥੇ ਹੱਥ ਰੱਖ ਕੇ ਫਿਰ ਦਬਾਉਣਾ ਹੈਗਾ। ਚੈਸਟ ਕੰਪਰੈਸ਼ਨ ਸਟਾਰਟ ਕਰਨੀ ਹੈਗੀ ਹੈ। ਅਹ ਇਹ ਪੋਜੀਸ਼ਨ ਹੈਗੀ ਹੈ, ਐਲਬੋ ਸਟ੍ਰੇਟ ਹੋਣੀ ਚਾਹੀਦੀ ਹੈਗੀ ਹੈ, ਸ਼ੋਲਡਰ ਉੱਪਰ ਹੋਣੇ ਚਾਹੀਦੇ ਹੈਗੇ ਆ ਮਰੀਜ਼ ਦੇ, ਠੀਕ ਹੈ, ਤੇ ਫਿੰਗਰ ਫਿੰਗਰ ਇੰਟਰਲੌਕ ਹੋਣੀ ਚਾਹੀਦੀ ਹੈਗੀ ਹੈ। ਮੈਂ ਇੱਕ ਵਾਰੀ ਉੱਪਰ ਕੀਤਾ ਇਸ ਲਈ ਹੈ ਕਿ ਪਿਛਲੇ ਨੂੰ ਦਿਖ ਜੇ, ਠੀਕ ਹੈ। ਜਦੋਂ ਆਪਾਂ ਟਰਾਈ ਕਰਾਂਗੇ ਜਾਂ ਦੁਆ- ਅਹ ਕੋਸ਼ਿਸ਼ ਕਰਾਂਗੇ ਤਾਂ ਆਪਾਂ ਨੀਚੇ ਆਪਾਂ ਦੁਬਾਰਾ ਕਰਾਂਗੇ ਉਹਨੂੰ। ਕੰਪਰੈਸ਼ਨ ਕਿੰਨੀ ਦੇਣੀ ਹੈਗੀ, ਕਿੰਨੀ ਦੂਰ ਦੀ ਦੇਣੀ ਹੈਗੀ ਹੈ? ਪੰਜ ਸੈਂਟੀਮੀਟਰ ਤੋਂ ਲੈ ਕੇ ਛੇ ਸੈਂਟੀਮੀਟਰ ਤੱਕ ਕੰਪਰੈਸ ਕਰਨਾ ਹੈਗਾ। ਚੈਸਟ ਨੂੰ ਦੁਬਾਰਾ ਉੱਪਰ ਆਉਣ ਦੇਣਾ ਹੈਗਾ, ਠੀਕ ਹੈ, ਤਾਂ ਕਿ ਜਿਹੜਾ ਗੰਦਾ ਖੂਨ ਹੈ ਦੁਬਾਰਾ ਭਰ ਜੇ ਹਾਰਟ ਵਿੱਚ, ਠੀਕ ਹੈ। ਫਿਰ ਪ੍ਰੈਸ ਕਰਾਂਗੇ, ਫਿਰ ਚਲਾ ਜਾਊਗਾ, ਫਿਰ ਇੰਨੇ ਜੋ ਜਿਹੜਾ ਗੰਦਾ ਖੂਨ ਹੈਗਾ ਵਾਪਸ ਆ ਜਾਊਗਾ, ਠੀਕ ਹੈ। ਇੱਕ ਸੌ ਵੀਹ ਕੰਪਰੈਸ਼ਨ ਕਰਨੀ ਹੈਗੀ ਪਰ ਮਿੰਟ ਵਿੱਚ, ਠੀਕ ਹੈ। ਜਦੋਂ ਇੱਕ ਕੰਪਰੈਸ ਕਰਾਂਗੇ ਤਾਂ ਦੂਜੀ ਕੰਪਰੈਸ਼ਨ ਵਿੱਚ ਉਹਨੂੰ ਉੱਪਰ ਆਉਣ ਦੇਣਾ ਹੈਗਾ। ਇਹ ਨਹੀਂ ਕਿ ਆਪਾਂ ਉਹਨੂੰ ਦੱਬ ਕੇ ਰੱਖਣਾ ਹੈਗਾ, ਕਿਉਂਕਿ ਦੱਬ ਕੇ ਰੱਖਾਂਗੇ, ਠੀਕ ਹੈ, ਤਾਂ ਹਾਰਟ ਨੇ ਰੀਫਿਲ ਨਹੀਂ ਹੋਣਾ ਹੈਗਾ। ਕੰਪਰੈਸ਼ਨ ਵਿੱਚ ਬੰਦ ਨਹੀਂ ਕਰਨੀ ਹੈਗੀ ਆ, ਕਾਊਂਟਿੰਗ ਕਰਨੀ ਹੈਗੀ ਹੈ, ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ, ਜਾਂ ਇੱਕ ਹੋਰ ਤਰੀਕਾ ਹੈਗਾ ਟਿਕ ਟਿਕ ਇੱਕ, ਟਿਕ ਟਿਕ ਦੋ, ਟਿਕ ਟਿਕ ਤਿੰਨ, ਇੱਕ ਹੋਰ ਤਰੀਕਾ ਹੈਗਾ। ਅਗਰ ਦੋ ਇੱਕ ਤੋਂ ਵੱਧ ਬੰਦੇ ਹੈਗੇ, ਦੋ ਬੰਦੇ ਹੋ, ਤਿੰਨ ਬੰਦੇ ਹੋ, ਤਾਂ ਹਰ ਪੰਜ ਸਾਈਕਲਾਂ ਬਾਅਦ ਦਿੱਤੀ, ਮਤਲਬ ਦੋ ਮਿੰਟਾਂ ਬਾਅਦ ਰੋਲ ਚੇਂਜ ਕਰਨਾ ਹੈਗਾ, ਠੀਕ ਹੈ। ਉਹ ਜਿਹੜਾ ਪਹਿਲਾ ਬੰਦਾ ਕੰਪਰੈਸ਼ਨ ਕਰ ਰਿਹਾ ਹੈਗਾ, ਫਿਰ ਉਹ ਦੂਜਾ ਬੰਦਾ ਕੰਪਰੈਸ਼ਨ ਕਰੂਗਾ, ਕਿਉਂਕਿ ਇਹ ਦੇਖਿਆ ਗਿਆ ਹੈ ਕਿ ਦੋ ਤੋਂ ਤਿੰਨ ਮਿੰਟਾਂ ਬਾਅਦ ਕੋਈ ਵੀ ਪੇਸ਼- ਕੋਈ ਵੀ ਬੰਦਾ ਹੈਗਾ, ਚਾਹੇ ਕਿੰਨਾ ਮਰਜ਼ੀ ਮਸਕੂਲਰ ਹੋਏ, ਉਹ ਦੋ ਮਿੰਟਾਂ ਦੇ ਐਕਚੁਅਲ ਸੀਪੀਆਰ ਤੋਂ ਬਾਅਦ ਥੱਕ ਜਾਂਦਾ ਹੈਗਾ। ਪੰਜ ਸਾਈਕਲ ਦੇਣ ਤੋਂ ਬਾਅਦ, ਠੀਕ ਹੈ, ਆਪਾਂ ਰਿਸਪੌਂਸ ਚੈੱਕ ਕਰਨਾ ਹੈਗਾ ਦੁਬਾਰਾ ਕਿ ਬਾਬਾ ਜੀ ਠੀਕ ਹੋ, ਠੀਕ ਹੈ। ਕਈ ਵਾਰ ਅਗਰ ਆਪਣੀ ਕਿ ਬਾਬਾ ਜੀ ਕਿਸਮਤ ਚੰਗੀ ਹੈਗੀ ਆ, ਆਪਣਾ ਸੀਪੀਆਰ ਬਹੁਤ ਵਧੀਆ ਹੋ ਗਿਆ, ਤਾਂ ਹੋ ਸਕਦਾ ਹੈ ਇਹਨੇ ਦੋ ਮਿੰਟ ਵਿੱਚ ਇਹਨੇ ਜਾਨ ਵਾਪਸ ਆ ਸਕੇ, ਠੀਕ ਹੈ। ਅਗਰ ਮਾੜਾ ਮੋਟਾ ਵੀ ਬੋਲਦੇ ਹੈਗੇ ਆ ਤਾਂ ਆਬਜ਼ਰਵ ਕਰਕੇ, ਜਦੋਂ ਜਦੋਂ ਮੈਡੀਕਲ ਹੈਲਪ ਨਹੀਂ ਆਉਂਦੀ ਹੈਗੀ, ਉਹ ਤੁਹਾਨੂੰ ਆਬਜ਼ਰਵ ਕਰੋ ਜਾਂ ਆਪਣੇ ਕੋਈ ਨੇੜੇ ਕਲੀਨਿਕ ਹੈਗਾ ਉੱਥੇ ਸ਼ਿਫਟ ਕਰ ਲਓ। ਉੱਥੇ ਕੋਈ ਮੋਨੀਟਰ ਲਗਾ ਕੇ, ਕੈਨੂਲਾ ਲਗਾ ਕੇ, ਜੋ ਵੀ ਲੋੜਵੰਦ ਦਵਾਈ ਹੈਗੀ ਆ ਉਹ ਦੇਣੀ ਹੈਗੀ ਹੈ। ਅਗਰ ਰਿਸਪੌਂਸਿਵ ਹੋ ਗਿਆ, ਠੀਕ ਹੈ, ਤਾਂ ਉਹੀ ਆਬਜ਼ਰਵ ਕਰਕੇ ਉਹਨੂੰ ਨੀਅਰੈਸਟ ਸ਼ਿਫਟ ਸ਼ਿਫਟ ਕਰ ਦਿਓ। ਅਗਰ ਨਾਨ ਰਿਸਪੌਂਸਿਵ ਹੈਗਾ, ਫਿਰ ਫਿਰ ਕੰਪਰੈਸ਼ਨ ਦਾ ਸਾਈਕਲ ਸ਼ੁਰੂ ਕਰਨਾ ਆਪਾਂ।
ਕੁਐਸਚਨ ਪੁੱਛਦੇ ਵੀ ਆਪਾਂ ਕਿੰਨੀ ਦੇਰ C P R ਦੇਣੀ ਹੈਗੀ ਹੈ। ਜਾਂ ਤਾਂ ਕਹਿੰਦੇ ਹੈਗੇ ਕਿ ਬੰਦਾ ਐਗਜ਼ੌਸਟ ਹੋ ਜੇ, ਠੀਕ ਹੈ, ਜਾਂ ਪਲੇਸ ਅਨਸੇਫ ਹੋ ਜੇ, ਜਾਂ ਵਿਕਟਮ ਨੂੰ ਹੋਸ਼ ਆ ਜੇ, ਜਾਂ ਕੋਈ ਟੀਮ ਆ ਜੇ, ਜਾਂ ਦੂਜਾ ਬੰਦਾ ਆ ਜੇ ਜਿਹੜਾ ਹੈ ਆਪਣੀ ਹੈਲਪ ਲਈ, ਤਾਂ ਉਦੋਂ ਆਪਾਂ ਬੰਦ ਕਰ ਦੇਣਾ ਹੈਗਾ। ਕਹਿੰਦੇ ਹੈਗੇ ਆ ਨਵੇਂ ਗਾਈ- ਇੱਕ ਹੋਰ ਗਾਈਡਲਾਈਨਸ ਆਈਆਂ ਸੀਗੀਆਂ ਕਿ ਅਗਰ ਤੀਹ ਮਿੰਟ ਆਪਾਂ C P R ਦੇਤਾ ਹੈਗਾ ਤੇ ਤੀਹ ਮਿੰਟਾਂ ਵਿੱਚ ਵੀ ਉਹ ਹੋਸ਼ ਨਹੀਂ ਆਉਂਦਾ ਹੈਗਾ, ਤਾਂ ਆਪਾਂ C P R ਬੰਦ ਕਰ ਸਕਦੇ ਹੈਗੇ। ਮਰੀਜ਼ ਖਾਂਸੀ ਕਰਨ ਲੱਗ ਗਿਆ ਜਾਂ ਬੋਲਣ ਲੱਗ ਗਿਆ, ਤਾਂ ਉਹਨੂੰ ਲੇਟਰਲ ਪੋਜੀਸ਼ਨ 'ਚ ਆਪਾਂ ਚੇਂਜ ਕਰਨਾ ਹੈਗਾ। ਲੇਟਰਲ ਪੋਜੀਸ਼ਨ ਕੀ ਤਰੀਕਾ ਹੁੰਦਾ ਹੈ ਕਿ ਜਿਹੜਾ ਲੈਫਟ ਐਲਬੋ ਹੈਗਾ, ਉਹਨੂੰ ਉੱਪਰ ਕਰਕੇ ਪੇਸ਼ੈਂਟ ਨੂੰ ਲੈਫਟ ਵਾਲੇ ਪਾਸੇ ਘੁਮਾ ਕੇ, ਠੀਕ ਹੈ, ਲੈਗ ਉਹਦੀ ਫੋਲਡ ਕਰ ਦੇਣੀ ਹੈਗੀ ਹੈ ਤੇ ਜਿਹੜਾ ਉਹਦਾ ਦੂਜਾ ਹੱਥ ਹੈਗਾ, ਉਹ ਸਿਰ ਨੀਚੇ ਦੇ ਦੇਣਾ ਹੈਗਾ। ਕਾਫੀ ਲੋਕ ਇਸੇ ਪੋਜੀਸ਼ਨ ਸੌਂਦੇ ਵੀ ਹੈਗੇ ਆ, ਠੀਕ ਹੈ, ਤਾਂ ਇਹਨੂੰ ਲੈਫਟ ਲੇਟਰਲ ਪੋਜੀਸ਼ਨ ਕਹਿੰਦੇ ਹੈਗੇ ਆ। ਇਹ ਚੀਜ਼ ਕੀ ਹੁੰਦਾ ਹੈ ਕਿ ਟੰਗ ਫਾਲ ਨਹੀਂ ਹੁੰਦੀ ਹੈਗੀ ਤੇ ਕੋਈ ਮੂੰਹ ਦੇ ਸਕ੍ਰੀਸ਼ਨਸ ਹੈਗੀਆਂ, ਉਹ ਬਾਹਰ ਆ ਜਾਂਦੀਆਂ ਹੈਗੀਆਂ। ਇਸ ਆਪਾਂ ਹਰ ਕਿਸੇ ਨੂੰ C P R ਦੇਣਾ ਹੈਗਾ? ਨਹੀਂ, ਕਈ ਕਾ- ਕਈ ਥਾਵਾਂ ਤੇ C P R ਦੇਣ ਦੀ ਲੋੜ ਨਹੀਂ ਹੈਗੀ। ਉਹ ਕੀ ਹੈਗਾ ਕਿ ਅਗਰ ਸੀਨ ਇੰਨਾ ਅਨਸੇਫ ਹੈਗਾ ਕਿ ਆਪਾਂ ਨੂੰ ਦਿੱਕਤ ਹੋ ਸਕਦੀ ਹੈਗੀ ਦਿੰਦੇ ਹੋਏ, ਤਾਂ ਆਪਾਂ C P R ਨਹੀਂ ਸ਼ੁਰੂ ਕਰਨਾ। ਪੇਸ਼ੈਂਟ ਆਪਣੇ ਬੁਲਾਉਣ ਤੇ ਰਿਸਪੌਂਸਿਵ ਹੋ ਗਿਆ ਤਾਂ C P R ਦੀ ਲੋੜ ਨਹੀਂ ਹੈਗੀ। ਜਾਂ ਉਹ ਇੰਨਾ ਸਟਿਫ ਹੋ ਚੁੱਕਿਆ ਹੈਗਾ ਕਿ ਹੋ ਸਕਦਾ ਉਹਦੀ ਮੌਤ ਹੋਈ ਨੂੰ ਟਾਈਮ ਜ਼ਿਆਦਾ ਹੋ ਗਿਆ ਹੈਗਾ। ਸਪੋਜ਼ਲੀ ਆਪਾਂ ਨੂੰ ਸਵੇਰੇ ਸਵੇਰੇ ਛੇ ਵਜੇ ਆਪਣੇ ਬੁਲਾਇਆ ਜਾਂਦਾ ਹੈਗਾ ਕਿ ਡਾਕਟਰ ਸਾਹਿਬ ਦੇਖੀਏ, ਬਾਬਾ ਜੀ ਰਾਤ ਤੱਕ ਠੀਕ ਖਾਣਾ ਖਾ ਕੇ ਪਏ ਸੀਗੇ ਤੇ ਸਵੇਰੇ ਉੱਠੇ ਨਹੀਂ, ਸੁਬਾਹ ਸੁਬਾਹ ਦੇ ਬੋਲਦੇ ਨਹੀਂ ਪਏ। ਨਹੀਂ ਤਾਂ ਨਾਰਮਲੀ ਇਹ ਪੰਜ ਸਾਢੇ ਪੰਜ ਵਜੇ ਉੱਠ ਜਾਂਦੇ ਹੈਗੇ ਆਪਦੇ, ਠੀਕ ਹੈ, ਬਹੁਤ ਬਾਥਰੂਮ ਬੂਥਰੂਮ ਜਾਣ ਲਈ। ਆਪਾਂ ਦੇਖਦੇ ਹੈਗੇ ਕਿ ਉਹ ਬਾਬਾ ਜੀ ਬਿਲਕੁਲ ਸਟਿਫ ਹੋਏ ਪਏ ਹੈਗੇ ਆ ਤੇ ਬਿਲਕੁਲ ਤੇ ਉਸ ਚੀਜ਼ ਤੋਂ ਇਹ ਵੀ ਹੋ ਸਕਦਾ ਉਹਨਾਂ ਡੈਥ ਉਹਨਾਂ ਦੀ ਰਾਤ ਨੂੰ ਰਾਤ ਹੋ ਗਈ ਹੋਏ, ਉਸ ਚੀਜ਼ ਆਪਾਂ C P R ਨਹੀਂ ਸ਼ੁਰੂ ਕਰਨਾ ਹੈਗਾ। ਨਹੀਂ ਬੋਲਦੇ ਹੈਗੇ ਤਾਂ ਆਪਾਂ C P R start ਕਰਨਾ ਹੈਗਾ। C P R start ਕਰਨ ਲਈ ਕੀ ਕਰਨਾ ਹੈਗਾ? ਕਾਲ ਫੋਰ ਹੈਲਪ ਦਾ ਜਦੋਂ ਆਪਾਂ ਕਰ ਲਈ ਹੈਗੀ, ਆਪਾਂ ਹੁਣ ਸਿਰਫ C P R demo ਕਰਾਂਗੇ। ਆਪਣੀ ਫਿੰਗਰ ਇੰਟਰਲੌਕ ਕਰਨੀ ਹੈਗੀ ਹੈ, ਠੀਕ ਹੈ, ਤੇ ਆਹ ਪਾਮ ਹੈਗੀ ਹੈ, ਇਹਨੂੰ ਦਬਾਉਣਾ ਹੈਗਾ, ਠੀਕ ਹੈ, ਨਿੱਪਲ ਲਾਈਨ ਦੇ ਵਿਚਾਲੇ ਜਾਂ ਫਿਰ ਆਪਣੇ ਜ਼ੀਫੀਸਟਰਨਮ ਹੈਗਾ, ਆਹ ਵਾਲਾ ਪੁਆਇੰਟ ਜਿੱਥੇ ਹੱਡੀ ਸ਼ੁਰੂ ਹੁੰਦੀ ਹੈ, ਉਹਦੇ ਦੋ ਫਿੰਗਰ ਉੱਪਰ ਸੇਮ ਹੀ ਆਉਂਦਾ ਹੈਗਾ। ਇੰਟਰਲੌਕ ਕਰਕੇ ਬਾਹਾਂ ਐਲਬੋ ਸਿੱਧੀਆਂ, ਠੀਕ ਹੈ, ਨਾਲ ਤਾਂ ਕਾਊਂਟ ਕਰਨਾ ਹੈਗਾ, ਠੀਕ ਹੈ, ਟਿਕ ਟਿਕ ਇੱਕ, ਟਿਕ ਟਿਕ ਦੋ, ਟਿਕ ਟਿਕ ਤਿੰਨ, ਟਿਕ ਟਿਕ ਚਾਰ, ਟਿਕ ਟਿਕ ਪੰਜ, ਟਿਕ ਟਿਕ ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਆਏ ਪੰਜ ਸਾਈਕਲ ਕਰਨੇ ਹੈਗੇ ਆ। ਇਹ ਪੰਜ ਸਾਈਕਲ ਦੇਣ ਤੋਂ ਬਾਅਦ ਫਿਰ ਆਪਾਂ ਰਿਸਪੌਂਸ ਚੈੱਕ ਕਰਾਂਗੇ ਵੀ ਹਾਂ, ਕੋਈ ਬੋ ਹਿਲਚਲ ਹਲਚਲ ਆਈ ਹੈ ਜਾਂ ਬੋਲਚਾਲ ਆਈ ਹੈਗੀ ਹੈ। ਤੇ ਅਗਰ ਕਿਸੇ ਨੇ ਟਰਾਈ ਕਰਨਾ ਹੈਗਾ ਤਾਂ ਆਪਾਂ ਇੱਥੇ ਵੀ ਕਰ ਸਕਦੇ ਹਾਂ,
ਸਾਰੇ ਸਾਥੀਆਂ ਨੂੰ ਰਿਕੁਐਸਟ ਹੈ, ਇੱਥੇ ਆ ਕੇ ਜ਼ਰੂਰ ਟਰਾਈ ਕਰੋ, ਕਿਉਂਕਿ ਇੱਥੇ ਤੁਸੀਂ ਆਏ ਹੋ ਤੇ ਟਰਾਈ ਕਰਨਾ ਬਹੁਤ ਫਰਕ ਪੈਂਦਾ। ਜਿਹੜੇ ਖਾਸ ਤੌਰ ਤੇ ਨਵੇਂ ਸਾਥੀ ਜਿਹੜੇ ਹੈਗੇ ਆ, ਜਿਹੜੇ ਆਪਣੇ, ਉਹ ਜ਼ਰੂਰ ਟਰਾਈ ਕਰਨਗੇ।
ਕਿਉਂਕਿ ਮੋਸਟਲੀ ਆਪਣੇ ਜੋ ਪਹਿਲੀ ਵਾਰ ਪਹਿਲੀ ਵਾਰ ਟਰਾਈ ਕਰਦੇ ਹੈਗੇ ਆ।
ਇਹਨਾਂ ਨਾਲ ਜ਼ਰੂਰ ਆਓ ਤੁਸੀਂ, ਟਰਾਈ ਕਰੀਏ। ਆਓ ਤੁਸੀਂ ਅੱਗੇ ਆਓ ਪਲੀਜ਼, ਆਓ ਕਰੋ, ਕਰਕੇ ਦੇਖੋ। ਆਇਓ ਡਾਕਟਰ ਸਾਹਿਬ, ਆਇਓ।
ਸਾਡੇ ਕੋਲ ਨਵਾਂ ਸਟਾਫ ਆਉਂਦਾ ਹੈਗਾ, ਮੋਸਟਲੀ ਇਹ ਹੈ ਕਿ ਉਹ ਇੱਥੇ ਰੱਖ ਕੇ ਆਈਂ ਪ੍ਰੈਸ ਕਰੀ ਜਾਂਦੇ ਹੈਗੇ ਆ, ਠੀਕ ਹੈ? ਉਹਦਾ ਇਫੈਕਟਿਵ ਕੰਪਰੈਸ਼ਨ ਨਹੀਂ ਹੁੰਦੀ ਹੈ, ਠੀਕ ਹੈ? ਇਹ ਟੈਕਨੀਕ ਕੀ ਹੈ ਕਿ ਵਿਚਾਲੇ ਇੱਥੇ ਫੀਲ ਕਰੋ ਆਪਣੀ, ਆ ਹਾਰਡ ਹੈ, ਠੀਕ ਹੈ? ਆਪਣੀ ਉਮਰ ਜਿਵੇਂ ਹਾਰਡ ਹੈ, ਠੀਕ ਹੈ? ਇੱਥੇ ਵਿਚਾਲੇ ਹੱਥਾਂ ਨੂੰ ਇੰਟਰਲੌਕ ਕਰਨਾ ਹੈਗਾ, ਠੀਕ ਠੀਕ ਹੈ? ਜਿਹੜੀ ਆਹ ਵਾਲੀ ਚੀਜ਼ ਹੈਗੀ ਹੈ, ਠੀਕ ਹੈ, ਇਹਦਾ ਪ੍ਰੈਸ ਕਰਨਾ ਹੈਗਾ, ਠੀਕ ਹੈ? ਤੇ ਬਿਲਕੁਲ ਉੱਪਰ ਆ ਕੇ
ਸਾਈਡ ਤੇ ਜਾ ਰਿਹਾ ਤੁਹਾਡਾ।
ਤੇ ਗਿਣਨਾ ਹੈਗਾ, ਠੀਕ ਹੈ? ਤੀਹ ਗਿਣ ਕੇ ਇੱਕ ਸੈੱਟ ਹੋ ਜਾਊਗਾ, ਪੰਜ ਸੈੱਟ ਕਰਨੇ ਹੋਵੇ, ਠੀਕ। Thank you.
ਹੋਰ ਕੋਈ ਸਾਥੀ ਆਵੇ?
ਤੁਸੀਂ ਕਿਸੇ ਵੀ ਆਪਦੇ ਸਕੂਲ 'ਚ ਕਰਾਉਣਾ ਹੈਗਾ ਜਾਂ ਪਿੰਡ 'ਚ ਕਰਾਉਣਾ ਹੈਗਾ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੈਗੇ, ਠੀਕ ਹੈ? ਅਸੀਂ ਬਿਲਕੁਲ ਫ੍ਰੀ ਆਫ ਕਾਸਟ ਆ ਕੇ ਇਹ ਟ੍ਰੇਨਿੰਗ ਦੇਵਾਂਗੇ। Thank you.
ਅਕਸਰ ਤਾਂ ਇਹ।